ਤੇ ਆਪਣਾ ਝਾੜ ਥੋੜਾ ਘੱਟ ਸੀ ਪਿਛਲੇ ਸਾਲ ਡੇਢ ਲੱਖ ਤੋਂ ਵੱਧ। ਬਹੁਤ ਵਧੀਆ, ਬਟਾਲੇ ਦੇ ਰੇਟ ਨਾਲ ਹੀ ਸਾਡਾ ਭਾਅ ਲੱਗਦਾ।
ਤਿੰਨ ਕੁ ਲੱਖ ਬੋਰੀ ਆਈ ਨਹੀਂ ਪਰਮਲ ਦੀ।
ਸਾਡਾ ਅੰਮ੍ਰਿਤਸਰ ਅੰਮ੍ਰਿਤਸਰ ਨੂੰ ਬਟਾਲਾ ਦੋ ਪੰਜਾਹ ਪੰਜਾਹ ਰੁਪਏ। ਕੀ ਰਹਿੰਦਾ ਸਰ? ਹਾਂਜੀ।
ਟੈਂਡ ਇੱਕ ਆਇਆ ਸੀ ਗਲਤੀ ਚੋਂ ਕੋਈ ਕਿ ਪਹਿਲੋਂ ਕਿਸਾਨਾਂ ਦੇ ਬਹਿਣ ਵਾਸਤੇ ਜਗ੍ਹਾ ਬਣਾਉਣੀ ਸੀ, ਇੱਥੇ ਬਣਾਉਣ ਲੱਗੇ ਮੰਡੀ ਸਿਲੈਕਟ ਕਰ ਲਈ।
ਤੇ ਐਫਐਸਓ ਸਾਹਿਬ
ਇੱਧਰ ਕੁਲਦੀਪ ਇੱਕ ਪਾਇਓ।
ਆ ਜਾ ਆ ਜਾ ਤੁਸੀਂ ਆ ਜਾ
ਇੱਕ ਨੂੰ ਇੱਧਰ ਆ ਕੁਲਦੀਪ ਆ ਪੱਟਿਆ।
ਆ ਬੰਦੇ ਸਾਹਿਬ ਤੁਸੀਂ ਆਓ। ਬੋਲੇ ਸੋ ਨਿਹਾਲ।
ਚਲੋ ਗਰੁੱਪ।
ਨਹੀਂ ਕਰ ਲਾ, ਮੇਰੇ ਕੋਲ ਨਹੀਂ ਹੋਣੀ।
ਕੀ ਕਰਨੀ ਟੀਵੀ ਤੇ ਬਾਈਟ ਇਹ ਸਾਹਿਬ ਤੂੰ ਵੀ ਲਿਆ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮੈਂ ਬਲ ਟ੍ਰੇਡਿੰਗ ਕੰਪਨੀ ਤੋਂ ਮੰਡੀ ਭਗਤਪੁਰ ਦਾ ਆੜ੍ਹਤੀ ਹਾਂ ਜੀ।
ਹਾਂਜੀ, ਤੇ ਸਰ ਅੱਜ ਤੁਹਾਡੀ ਦਾਣਾ ਮੰਡੀ ਦੇ ਵਿੱਚ ਸਰਕਾਰੀ ਖਰੀਦ ਸ਼ੁਰੂ ਹੋਈ ਆ, ਕੀ ਕਹਿਣਾ ਚਾਹੁੰਦੇ?
ਅੱਜ ਤੋਂ ਸਾਡੀ ਮੰਜ- ਮ- ਮੰਡੀ ਥੋੜ੍ਹੀ ਪਛੇਤੀ ਚੱਲਦੀ ਹੈ, ਇਸ ਕਰਕੇ ਅੱਜ ਤੋਂ ਖਰੀਦ ਸ਼ੁਰੂ ਹੋਈ ਹੈ ਸਰਕਾਰੀ। ਤੇ ਕਿਸਾਨਾਂ ਨੂੰ ਬੇਨਤੀ ਹੈ ਕਿ ਝੋਨਾ ਸੁੱਕਾ ਵਢਾ ਕੇ ਲਿਆਉਣ, ਸਤਾਰਾਂ ਮੋਇਸਚਰ ਵਾਲਾ, ਤਾਂ ਕਿ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ।
ਪਰੇਸ਼ਾਨੀ ਨਾ ਹੋਵੇ।
ਤੇ ਜਿਹੜੀ ਟਰਾਂਸਪੋਰਟ ਦੀ ਉਹਦਾ ਕਿੱਦਾਂ ਜੋ?
ਇਹ ਤੇ ਆਰਓ ਆਉਣੇ ਜੀ, ਝੋਨੇ ਵਾਰੀ ਆਰਓ ਆਉਂਦੇ ਆ, ਠੀਕ ਹੈ ਜੀ, ਆਰਓ ਰਾਹੀਂ ਮਾਲ ਜਾਂਦਾ ਵਾ।
ਉਹਨਾਂ ਆਪੇ
ਜੇ ਕੋਈ ਮੰਡੀ ਲਿੰਕ ਹੁੰਦੀ ਹੈ ਕਿਸੇ ਸੈਲਰ ਨੂੰ ਤੇ ਉਹ ਲਿੰਕ ਦੇ ਵਿੱਚ ਹੀ ਜਾਏਗਾ।
ਉਹ ਆਰਓ ਆ ਚੁੱਕੇ ਆ ਕਿ ਆਉਣ ਵਾਲੇ?
ਨਹੀਂ ਜੀ, ਜਦੋਂ ਪਰਚੇਜ ਪੈਂਦੀ ਉਸ ਤੋਂ ਬਾਅਦ ਆਰਓ ਹੁੰਦੇ ਆ।
ਠੀਕ ਹੈ।
ਅੱਜ ਖਰੀਦ ਸ਼ੁਰੂ ਹੋਈ ਆ, ਹੁਣ ਖਰੀਦ ਪਊਗੀ, ਉਸ ਤੋਂ ਬਾਅਦ ਆਰਓ ਆਏਗੇ।
ਤੇ ਸਰਕਾਰ ਵੱਲੋਂ ਕੀ ਰੇਟ ਜਿਹੜਾ ਵਾ ਸਰਕਾਰੀ ਲਾਇਆ ਜਾਂਦਾ?
ਤੇਈ ਸੌ ਉਣਾਨਵੇਂ ਰੁਪਏ ਰੇਟ ਹੈ ਜੀ।
ਤੇ ਕਿਸਾਨ ਜਿਹੜੇ ਖੁਸ਼ ਆ ਇਹਦੇ ਨਾਲ?
ਵੇਖੋ ਜੀ, ਕਿਸਾਨ ਖੁਸ਼ ਆ, ਲੇਕਿਨ ਥੋੜਾ ਬਾਰਿਸ਼ਾਂ ਦਾ ਕਾਰਨ ਝਾੜ ਝੂੜ ਦਾ ਫਰਕ ਪਿਆ ਵਾ, ਤੇ ਬਾਕੀ ਜਦੋਂ ਸਮੇਂ ਹਿਸਾਬ ਨਾਲ ਫਸਲ ਆਊਗੀ ਮੰਡੀਆਂ 'ਚ ਫਿਰ ਪਤਾ ਲੱਗੂਗਾ।
ਮੈਂ ਜਸਪਾਲ ਸਿੰਘ ਸੈਕਟਰੀ ਮਾਰਕੀਟ ਮਜੀਠਾ।
ਸੈਕਟਰੀ ਸਾਹਿਬ, ਅੱਜ ਦਾਣਾ ਮੰਡੀ ਪਾਖਰਪੁਰਾ ਵਿਖੇ ਸਰਕਾਰੀ ਖਰੀਦ ਸ਼ੁਰੂ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਜੀ, ਤੁਹਾਨੂੰ ਅੱਗੇ ਵੀ ਦੱਸਿਆ ਕਿ ਪਛੇਤੀ ਮੰਡੀ ਥੋੜੀ ਅੱਜ ਰਗਬਾ ਸ਼ੁਰੂ ਹੋ ਗਈ ਹੈ, ਨਾਲ ਹੀ ਖਰੀਦ ਸ਼ੁਰੂ ਹੋ ਗਈ ਹੈ। ਪਨਗ੍ਰੇਨ ਏਜੰਸੀ ਹੈਗੀ ਹੈ ਤੇ ਨਾਲ ਹੀ ਅਸੀਂ ਮਤਲਬ ਨਾਲ ਦੀ ਨਾਲ ਸਾਡੀ ਕੋਸ਼ਿਸ਼ ਕਿ ਲਿਫਟਿੰਗ ਵੀ ਨਾਲ ਦੀ ਨਾਲ ਹੈ। ਡੀਐਫਐਸਸੀ ਨਾਲ ਵੀ ਗੱਲ ਹੋਈ ਹੈ ਨਾਲ ਤੇ ਕੋਈ ਮੁਸ਼ਕਲ ਨਹੀਂ ਆਏਗੀ। ਸਾਰੇ ਪ੍ਰਬੰਧ ਸਾਡੇ ਮੁਕੰਮਲ ਹੈਗੇ ਆ। ਪੀਣ ਵਾਲਾ ਪਾਣੀ ਆ ਤੇ ਛਾਂ ਦਾ ਜੋ ਵੀ ਸਾਰੇ ਪ੍ਰਬੰਧ।
ਜਿਹੜੀਆਂ ਪੇਮੈਂਟਾਂ ਇਹ ਇਹ ਕਿਸਾਨਾਂ ਦੇ ਖਾਤਿਆਂ 'ਚ ਕਿੰਨੇ ਕੁ ਚਿਰ 'ਚ ਆਉਣਗੀਆਂ?
ਹੁਣ ਚੌਵੀ ਘੰਟੇ ਦੇ ਵਿੱਚ ਪਾਉਣੀ।
ਅੱਛਾ ਜੀ।
ਹਾਂਜੀ।
ਤੇ ਲਿਫਟਿੰਗ ਦਾ ਕੀ ਸਿਸਟਮ ਹੈ?
ਲਿਫਟਿੰਗ ਕੋਸ਼ਿਸ਼ ਹੈ ਵੀ ਨਾਲ ਦੀ ਨਾਲ ਕਰਾਵਾਂਗੇ।
ਗੱਡੀਆਂ ਦਾ ਪੂਰਾ ਅਰੇਂਜਮੈਂਟ ਹੈ ਜੀ?
ਹਾਂਜੀ, ਇੱਥੇ ਠੇਕੇਦਾਰ ਦਾ arrangement।
ਪਿਛਲੇ ਸਮੇਂ ਦੇ ਵਿੱਚ ਬਹੁਤ ਪ੍ਰੋਬਲਮ ਹੋ ਗਈ ਹੈ।
ਮੈਂ ਤਾਂ ਹੁਣ ਹੀ ਆਇਆ ਜੀ, ਮੈਂ ਤੇ ਦੇਖੋ ਮੈਂ ਤੇ ਕਹੂੰਗਾ ਵੀ ਕੋਈ ਮੁਸ਼ਕਲ ਨਹੀਂ ਪੇਸ਼ ਆਉਂਦੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ?
ਮੈਂ ਸੰਦੇਸ਼ ਕਿਸਾਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਝੋਨਾ ਜਿਹੜਾ ਸੁੱਕਾ ਲਿਆਉਣ ਤਾਂ ਕਿ ਕੋਈ ਪਰੇਸ਼ਾਨੀ ਨਾ ਆਵੇ। ਸਤਾਰਾਂ ਪਰਸੈਂਟ ਨਵੀਂ ਜਿਹੜੀ ਵਿਭਾਗ ਕੀਤੀ ਗਵਰਨਮੈਂਟ ਨੇ, ਉਹਦੇ ਅੰਦਰ ਅੰਦਰ ਲਿਆਉਣ, ਫਿਰ ਕੋਈ ਪਰੇਸ਼ਾਨੀ ਨਹੀਂ ਆਉਂਦੀ।
ਦੇਖੋ, ਅੱਜ ਇੱਥੇ ਆ ਕੇ ਇਹ ਸਾਰੇ ਜਿੰਨੇ ਵੀ ਮੇਰੇ ਆੜ੍ਹਤੀਏ ਵੀਰ, ਉਹਨਾਂ ਦੇ ਬਾਰੇ ਉਹਨਾਂ ਨਾਲ ਬਹਿ ਕੇ ਜਿਹੜੀ ਕੋਈ ਵਿਚਾਰ ਵਟਾਂਦਰਾ ਕੀਤਾ ਕਿ ਨਾਲੇ ਇੱਥੇ ਜਿਹੜੀ ਖਰੀਦ ਸ਼ੁਰੂ ਕਰਾਈ ਆ ਕਿ ਜਿਹੜੇ ਕੋਈ ਸਾਡੇ ਜਿਹੜੇ ਕਿਸਾਨ ਵੀਰ ਭਰਾਵਾਂ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਝੋਨਾ ਜਿਹੜਾ ਉਹ ਆਉਣਾ ਸ਼ੁਰੂ ਹੋ ਗਿਆ ਭਾਖਰਪੁਰੇ ਮੰਡੀ ਦੇ ਵਿੱਚ, ਆਲਮੋਸਟ ਸਾਰੀਆਂ ਮੰਡੀਆਂ 'ਚ ਆਉਣਾ ਸ਼ੁਰੂ ਹੋ ਗਿਆ ਹੁਣ। ਇਹ ਥੋੜੀ ਸਾਡੀ ਇੱਥੇ ਜਿਹੜੀ ਆ ਅ, ਇਹ ਮੰਡੀ ਥੋੜੀ ਪਛੇਤੀ ਚੱਲਦੀ ਆ। ਇੱਥੇ ਵੀ ਅੱਜ ਜਿਹੜੀ ਆ ਉਹ ਸਰਕਾਰੀ ਖਰੀਦ ਜਿਹੜੀ ਆ ਸ਼ੁਰੂ ਕਰਾਈ ਗਈ ਤੇ ਨਾਲ ਹੀ ਸਾਰੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੀ ਆ ਕਿ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਉਹ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਹੈ ਜਿਹੜੀ ਲਿਫਟਿੰਗ ਨਾਲੋਂ ਨਾਲ ਕੀਤੀ ਜਾਵੇ।
ਚਲੋ ਠੀਕ ਹੈ।